ਜਿਵੇਂ ਕਿ ਆਪਾਂ ਸਾਰਿਆਂ ਨੂੰ ਪਤਾ ਹੈ ਕਿ ਅਪ੍ਰੈਲ ਦੇ ਵਿੱਚ ਸਕੂਲਾਂ ਦਾ ਨਵਾਂ ਸੈਸ਼ਨ ਸ਼ੁਰੂ ਹੋਣ ਜਾ ਰਿਹਾ ਹੈ। ਜਿਵੇਂ ਕਿ ਹਰ ਸੈਸ਼ਨ ਦੇ ਵਿੱਚ ਮਾਪੇ ਬਿਜ਼ੀ ਹੋ ਜਾਂਦੇ ਨੇ ਆਪਣੇ ਬੱਚਿਆਂ ਦੀਆਂ ਯੂਨੀਫਾਰਮ ਲੈਣ ਵਾਸਤੇ, ਬੁੱਕਸ ਲੈਣ ਵਾਸਤੇ, ਸਟੇਸ਼ਨਰੀ ਲੈਣ ਵਾਸਤੇ। ਸੋ ਇਸ ਦੌਰਾਨ ਜੋ ਪ੍ਰਾਈਵੇਟ ਸਕੂਲ ਹੈ, ਉਹਨਾਂ ਦਾ ਜਿਹੜਾ ਕਮਿਸ਼ਨ ਵਾਲਾ ਖੇਡ ਆ, ਫਿਰ ਤੋਂ ਸ਼ੁਰੂ ਹੋ ਜਾਂਦਾ ਹੈ। ਹਰ ਸਾਲ ਜਿਹੜਾ ਇਹਨਾਂ ਦਾ ਕਮਿਸ਼ਨ ਦਾ ਖੇਡ ਆ, ਵੱਧਦਾ ਜਾ ਰਿਹਾ ਹੈ। ਇਸ ਦੇ ਵਿੱਚ ਜੇ ਆਪਾਂ ਬੁੱਕਸ ਦੀ ਗੱਲ ਕਰੀਏ ਤੇ ਜਿਹੜੇ ਪ੍ਰਾਈਵੇਟ ਸਕੂਲ ਨੇ, ਉਹ ਹਮੇਸ਼ਾ ਤੁਹਾਨੂੰ ਇਹੀ ਰੈਕਮੈਂਡ ਕਰਨਗੇ ਕਿ ਤੁਸੀਂ ਜਿਹੜੇ ਤੁਹਾਡੇ ਬੱਚਿਆਂ ਦੀਆਂ ਬੁੱਕਸ ਨੇ, ਉਹ ਪ੍ਰਾਈਵੇਟ ਜਿਹੜੇ ਪਬਲਿਸ਼ਰਸ ਨੇ, ਉਹਨਾਂ ਦਾ ਸਿਲੇਬਸ ਖਰੀਦੋ। ਇਸ ਦੇ ਵਿੱਚ ਇਹਨਾਂ ਨੇ ਕੁਝ ਕੁ ਦੁਕਾਨਾਂ ਦੇ ਨਾਲ ਲਿੰਕ ਅਪ ਕੀਤਾ ਹੁੰਦਾ, ਕੋਲੈਬੋਰੇਸ਼ਨ ਕੀਤੀ ਹੁੰਦੀ ਆ। ਉਹਦੇ ਵਿੱਚ ਜਿਹੜੇ ਸੇਲਰ ਹੁੰਦੇ ਨੇ, ਉਹ ਵੀ ਅੱਛਾ ਕਮਿਸ਼ਨ ਲੈ ਰਹੇ ਨੇ ਤੇ ਜਿਹੜੇ ਸਕੂਲ ਹੁੰਦੇ ਨੇ, ਉਹ ਤਾਂ ਲੁੱਟ ਹੀ ਰਹੇ ਨੇ। ਸੋ ਇਸ ਦੇ ਵਿੱਚ ਜੇ ਆਪਾਂ N C E R T ਦੀ ਗੱਲ ਕਰੀਏ ਤੇ N C E R T ਦੀ ਇੱਕ ਵੀ ਬੁੱਕ ਇਸ ਸਿਲੇਬਸ ਦੇ ਵਿੱਚ ਨਹੀਂ ਹੁੰਦੀ। ਪ੍ਰਾਈਸ ਵਾਈਜ਼ ਗੱਲ ਕਰੀਏ ਤੇ ਜਿਹੜੀ ਪ੍ਰਾਈਵੇਟ ਪਬਲਿਸ਼ਰਸ ਦੇ ਜਿਹੜੀ ਬੁੱਕ ਸੈੱਟ ਹੁੰਦਾ, ਉਹ ਤੁਹਾਨੂੰ ਪੰਜ ਤੋਂ ਛੇ ਹਜ਼ਾਰ ਦਾ ਸੈੱਟ ਮਿਲੇਗਾ। ਇੱਕ ਬੱਚੇ ਦੇ ਆਪਾਂ ਸਿਲੇਬਸ ਦੀ ਗੱਲ ਕਰ ਰਹੇ ਹਾਂ। ਸੋ ਜੇ N C E R T ਦੀਆਂ ਬੁੱਕਸ ਲਈਏ ਤਾਂ ਉਹੀ ਬੁੱਕਸ ਤੁਹਾਨੂੰ ਦੋ ਹਜ਼ਾਰ ਤੋਂ ਪੱਚੀ ਸੌ ਤੱਕ ਮਿਲ ਸਕਦੀਆਂ ਨੇ। ਸੋ ਹੁਣ ਤੁਸੀਂ ਆਪ ਅੰਦਾਜ਼ਾ ਲਗਾ ਸਕਦੇ ਹੋ ਕਿ ਪ੍ਰਾਈਵੇਟ ਸਕੂਲ ਮਾਪਿਆਂ ਨੂੰ ਕਿੰਨਾ ਜ਼ਿਆਦਾ ਲੁੱਟ ਰਹੇ ਨੇ ਤੇ ਨਾਲ ਦੇ ਨਾਲ ਜਿਹੜੇ ਦੁਕਾਨਾਂ ਨੇ, ਉਹ ਵੀ ਕਿੰਨਾ ਜ਼ਿਆਦਾ ਕਮਿਸ਼ਨ ਇਹਦੇ ਵਿੱਚ ਕਮਾ ਰਹੇ ਨੇ। ਚੰਡੀਗੜ੍ਹ, ਪੰਚਕੂਲਾ ਤੇ ਮੋਹਾਲੀ ਦੀ ਗੱਲ ਕਰੀਏ, ਸਾਢੇ ਤਿੰਨ ਸੌ ਤੋਂ ਲੈ ਕੇ ਚਾਰ ਸੌ ਤੱਕ ਜਿਹੜੇ ਪ੍ਰਾਈਵੇਟ ਸਕੂਲ ਹੈਗੇ ਨੇ। ਸੋ ਜੇ ਆਪਾਂ ਇੱਕ ਸਕੂਲ ਦੇ ਵਿੱਚ ਇੱਕ ਬੱਚੇ ਦੀ ਵੀ ਗੱਲ ਕਰੀਏ ਕਿ ਜੇ N C E R T ਦੀਆਂ ਬੁੱਕਸ ਦੋ ਹਜ਼ਾਰ ਤੋਂ ਪੱਚੀ ਸੌ ਦਾ ਸੈੱਟ ਆਉਂਦਾ ਹੈ ਤੇ ਜਿਹੜੇ ਪਬਲਿਸ਼ਰਸ ਇਹ ਪ੍ਰਾਈਵੇਟ ਨੇ, ਇਹਨਾਂ ਦਾ ਬੁੱਕ ਸੈੱਟ ਪੰਜ ਤੋਂ ਛੇ ਹਜ਼ਾਰ ਦਾ ਆਉਂਦਾ ਹੈ। ਸੋ ਤੁਸੀਂ ਹੁਣ ਆਪ ਹੀ ਇਹਦੀ ਰੇਸ਼ੋ ਕੱਢ ਸਕਦੇ ਹੋ ਕਿ ਇਹ ਸਕੂਲ ਕਿੰਨਾ ਜ਼ਿਆਦਾ ਕਮਿਸ਼ਨ ਲੈ ਰਹੇ ਨੇ, ਮਾਪਿਆਂ ਨੂੰ ਇੱਕ ਤਰ੍ਹਾਂ ਦਾ ਕਿੰਨਾ ਜ਼ਿਆਦਾ ਲੁੱਟ ਰਹੇ ਨੇ। ਕਈ ਪੇਰੈਂਟਸ ਦਾ ਤਾਂ ਇਹ ਕਹਿਣਾ ਸੀ ਕਿ ਪਿਛਲੇ ਸਾਲ ਜਿਵੇਂ ਅਸੀਂ ਤਿੰਨ ਹਜ਼ਾਰ ਦੀਆਂ ਬੁੱਕਸ ਲਈਆਂ ਸੀਗੀਆਂ, ਇਸ ਵਾਰੀ ਜਿਹੜਾ ਅਸੀਂ ਆਪਣੇ ਬੱਚਿਆਂ ਦਾ ਸਿਲੇਬਸ ਲੈ ਰਹੇ ਹਾਂ, ਉਹ ਪੰਜ ਤੋਂ ਛੇ ਹਜ਼ਾਰ ਦੀਆਂ ਬੁੱਕਸ ਸਾਨੂੰ ਲੈਣੀਆਂ ਪੈ ਰਹੀਆਂ। ਸੋ ਸਿੱਧਾ ਸਿੱਧਾ ਦੋ ਤੋਂ ਤਿੰਨ ਹਜ਼ਾਰ ਦਾ ਕਮਿਸ਼ਨ ਇਹ ਸਾਰੇ ਆਪਣੇ ਪੇਰੈਂਟਸ ਤੋਂ ਇਹ ਲੈ ਰਹੇ ਨੇ। ਸੋ ਹੁਣ ਤੁਸੀਂ ਆਪ ਅੰਦਾਜ਼ਾ ਲਗਾ ਸਕਦੇ ਹੋ ਕਿ ਸਿੱਧੀ ਸਿੱਧੀ ਇਹ ਲੁੱਟ ਆ, ਪਰ ਮਾਪੇ ਵੀ ਕੀ ਕਰਨ, ਮਾਪਿਆਂ ਦੀ ਮਜਬੂਰੀ ਹੈ ਬੱਚਿਆਂ ਨੂੰ ਇਹਨਾਂ ਸਕੂਲਾਂ ਦੇ ਵਿੱਚ ਪੜਾਉਣਾ, ਕਿਉਂਕਿ ਜਿਹੜੇ ਸਰਕਾਰੀ ਸਕੂਲ ਨੇ, ਉਹਨਾਂ ਦਾ ਜਿਹੜਾ ਇਨਫਰਾਸਟ੍ਰਕਚਰ ਕਹਿ ਸਕਦੇ ਹਾਂ ਜਾਂ ਐਜੂਕੇਸ਼ਨ ਦਾ ਸਿਸਟਮ ਜੋ ਕਹਿ ਸਕਦੇ ਹਾਂ ਪੜਾਉਣ ਦਾ, ਉਹ ਇੰਨਾ ਵਧੀਆ ਨਹੀਂ ਹੈਗਾ। ਬਹੁਤ ਸਾਰੀਆਂ ਵੀਡੀਓਜ਼ ਸਰਕਾਰੀ ਸਕੂਲਾਂ ਦੀਆਂ ਵਾਇਰਲ ਹੁੰਦੀਆਂ ਨੇ, ਜਿਨ੍ਹਾਂ ਦੇ ਵਿੱਚ ਆਪਾਂ ਦੇਖ ਸਕਦੇ ਹਾਂ ਕਿ ਜਿਹੜੇ ਟੀਚਰ ਨੇ, ਉਹ ਬੱਚਿਆਂ ਤੋਂ ਵਾਸ਼ਰੂਮ ਕਲੀਨ ਕਰਾਉਂਦੇ ਨੇ, ਝਾੜੂ ਪੋਚਾ ਲਗਵਾਉਂਦੇ ਨੇ, ਜਾਂ ਫਿਰ ਕਹਿ ਸਕਦੇ ਹਾਂ ਕਿ ਜਿਹੜੀਆਂ ਮੈਡਮਾਂ ਹੁੰਦੀਆਂ ਨੇ, ਉਹ ਬੱਚਿਆਂ ਤੋਂ ਆਪਣਾ ਬਿਊਟੀ ਦਾ ਕੰਮ ਕਰਵਾ ਰਹੀਆਂ ਹੁੰਦੀਆਂ ਜਾਂ ਫਿਰ ਖਾਲੀ ਬੈਠ ਕੇ ਗੱਲਾਂ ਕਰ ਰਹੀਆਂ ਹੁੰਦੀਆਂ। ਸੋ ਕੋਈ ਵੀ ਇਹਨਾਂ ਦਾ ਐਜੂਕੇਸ਼ਨ ਸਿਸਟਮ ਸਰਕਾਰੀ ਸਕੂਲਾਂ ਦੇ ਵਿੱਚ ਨਹੀਂ ਹੈਗਾ। ਸੋ ਜੇ ਇੱਥੇ ਆਪਾਂ ਗੱਲ ਸਰਕਾਰ ਦੀ ਕਰੀਏ ਜਾਂ ਫਿਰ ਐਜੂਕੇਸ਼ਨ ਡਿਪਾਰਟਮੈਂਟ ਦੀ ਕਰੀਏ ਤੇ ਸਰਕਾਰ ਦੇ ਐਜੂਕੇਸ਼ਨ ਡਿਪਾਰਟਮੈਂਟ ਦੀ ਇਹਨਾਂ ਪ੍ਰਾਈਵੇਟ ਸਕੂਲਾਂ ਦੇ ਉੱਤੇ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਲਗਾਮ ਨਹੀਂ ਹੈਗੀ। ਹਜੇ ਤੱਕ ਐਜੂਕੇਸ਼ਨ ਡਿਪਾਰਟਮੈਂਟ ਨੇ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਲੈਟਰ ਜਾਰੀ ਨਹੀਂ ਕੀਤਾ। ਸੋ ਜੇ ਸਰਕਾਰੀ ਸਕੂਲਾਂ ਦਾ ਐਜੂਕੇਸ਼ਨ ਸਿਸਟਮ ਵਧੀਆ ਹੋਵੇ, ਇਨਫਰਾਸਟ੍ਰਕਚਰ ਦੀ ਗੱਲ ਕਰੀਏ, ਐਜੂਕੇਸ਼ਨ ਸਿਸਟਮ ਦੀ ਗੱਲ ਕਰੀਏ, ਵਧੀਆ ਹੋਵੇ, ਤੇ ਅਸੀਂ ਕਿਉਂ ਆਪਣੇ ਬੱਚਿਆਂ ਨੂੰ ਪ੍ਰਾਈਵੇਟ ਸਕੂਲਾਂ ਦੇ ਵਿੱਚ ਪੜ੍ਹਾਈਏ, ਕਿਉਂਕਿ ਸਿੱਧਾ ਸਿੱਧਾ ਇਹ ਬਿਜ਼ਨਸ ਹੈ, ਇਹ ਲੁੱਟ ਦੀਆਂ ਦੁਕਾਨਾਂ ਬਣੀਆਂ ਹੋਈਆਂ। ਸੋ ਇਹ ਬਹੁਤ ਹੀ ਵੱਡਾ ਇੱਕ ਮੁੱਦਾ ਹੈ। ਪੰਜਾਬ ਦੀ ਗੱਲ ਨਹੀਂ, ਸਾਰੇ ਭਾਰਤ ਦੀ ਗੱਲ ਹੈ ਕਿ ਓਵਰਆਲ ਜੇ ਆਪਾਂ ਆਪਣੇ ਦੇਸ਼ ਦੀ ਗੱਲ ਕਰੀਏ ਤੇ ਸਾਰੇ ਪ੍ਰਾਈਵੇਟ ਸਕੂਲਾਂ ਦਾ ਸੇਮ ਹੀ ਜਿਹੜਾ ਪ੍ਰੋਟੋਕੋਲ ਹੈ ਚੱਲ ਰਿਹਾ, ਸਾਰਿਆਂ ਨੇ ਇਹ ਲੁੱਟ ਖੋਹ ਦੀਆਂ ਦੁਕਾਨਾਂ ਬਣਾਈਆਂ ਹੋਈਆਂ ਨੇ। ਸੋ ਇਹ ਮੁੱਦਾ ਬਹੁਤ ਵੱਡਾ ਹੈ, ਇਸ ਖਬਰ ਨੂੰ ਜ਼ਿਆਦਾ ਤੋਂ ਜ਼ਿਆਦਾ ਤੁਸੀਂ ਸ਼ੇਅਰ ਕਰ ਸਕਦੇ ਹੋ। ਸੋ ਸਰਕਾਰ ਤੱਕ ਇਹ ਕਿਤੇ ਨਾ ਕਿਤੇ ਇਹ ਗੱਲ ਪਹੁੰਚੇ ਤਾਂ ਇਸ ਗੱਲ ਨੂੰ ਸੀਰੀਅਸ ਲੈਣ ਤੇ ਕਿਤੇ ਨਾ ਕਿਤੇ ਨੋਟਿਸ ਜਾਰੀ ਕਰਨ, ਜ਼ਿਆਦਾ ਨਹੀਂ ਤਾਂ ਫੀਸਾਂ ਘੱਟ ਹੋ ਜਾਣ ਤੇ ਜਿਹੜੀਆਂ ਬੁੱਕ ਸੈੱਟ ਹੁੰਦੀਆਂ ਨੇ, ਸਿਲੇਬਸ ਹੁੰਦੇ ਨੇ ਬੱਚਿਆਂ ਦੇ, ਉਹਨਾਂ ਦਾ ਰੇਟਸ ਘੱਟ ਹੋ ਜੇ, ਘੱਟ ਤੋਂ ਘੱਟ ਐਨਸੀਆਰਟੀ ਦੀਆਂ ਬੁੱਕਸ ਵਿੱਚ ਹੋਣ। ਉਹੀ ਸਾਨੂੰ ਜਿਹੜਾ ਅਸੀਂ ਪੰਜ ਤੋਂ ਛੇ ਹਜ਼ਾਰ ਦਾ ਸੈੱਟ ਬੁੱਕਸ ਦਾ ਬੱਚਿਆਂ ਵਾਸਤੇ ਲੈ ਰਹੇ ਹਾਂ, ਉਹੀ ਸਾਨੂੰ ਦੋ ਹਜ਼ਾਰ ਤੋਂ ਪੱਚੀ ਸੌ ਦੇ ਵਿੱਚ ਮਿਲ ਸਕਦਾ ਹੈ। ਸੋ ਸੋ ਤੁਹਾਡੇ ਸਾਥ ਦੇ ਨਾਲ ਤੇ ਜੇ ਆਪਾਂ ਸਾਰੇ ਜਾਣੇ ਇਸ ਮੁੱਦੇ ਨੂੰ ਸੀਰੀਅਸ ਲਈਏ ਤੇ ਹੋ ਸਕਦਾ ਹੈ ਕਿ ਕਿਤੇ ਨਾ ਕਿਤੇ ਇਹਨਾਂ ਸਕੂਲਾਂ ਦੇ ਵਿੱਚ ਥੋੜਾ ਬਹੁਤ ਸੁਧਾਰ ਆ ਸਕਦਾ ਹੈ, ਸਰਕਾਰ ਇਹਨਾਂ ਦੇ ਉੱਪਰ ਥੋੜੀ ਬਹੁਤ ਗੌਰ ਕਰ ਸਕਦੀ ਹੈ।